ਜਦੋਂ baba jeewan singh ਬਾਰੇ ਗੱਲ ਕਰਦੇ ਹਾਂ ਜੀ, ਆਮ ਉਹਨੂੰ ਦੇਖਦੇ ਇੱਕ ਬੜਾ ਸਾਊ ਜਿਹਾ ਕਰੈਕਟਰ ਲੱਗਦਾ, ਇਹ ਨਹੀਂ ਲੱਗਦਾ ਵੀ ਉਹ ਬਹੁਤ ਵੱਡੇ ਯੋਧੇ ਹੋਣਗੇ। ਮਤਲਬ ਆਮ ਬੰਦਾ ਫਿਰ ਵੀ ਕਿਤੇ ਨਾ ਕਿਤੇ ਇੱਕ ਬੜੇ ਨਿਮਾਣੇ ਜਿਹੇ ਸਿੱਖ ਵਜੋਂ ਦੇਖਦਾ ਉਹਨਾਂ ਨੂੰ। ਕੀ ਲੱਗਦਾ ਕਿੱਡੇ ਕੁ ਵੱਡੇ ਯੋਧੇ ਸੀਗੇ ਜਿੰਨਾ ਕੁ ਤੁਸੀਂ ਉਹਨਾਂ ਨੂੰ ਘੋਖਿਆ ਜੀ?
ਨਹੀਂ, ਪਹਿਲਾਂ ਤਾਂ ਗੱਲ ਇਹ ਹੈ ਨਾ ਵੀ ਜਿਹੜੀ ਜਿਹੜਾ ਉਹਨਾਂ ਦਾ ਅਸਲ ਰੂਪ ਸੀ ਨਾ, ਜਰਨੈਲ ਵਾਲਾ ਰੂਪ,
ਜੀ, ਹਾਂ,
ਯੋਧੇ ਵਾਲਾ ਰੂਪ, ਉਹ ਬਹੁਤ ਖੁੱਲ੍ਹ ਕੇ ਸਾਹਮਣੇ ਆਇਆ ਨਹੀਂ ਹੈ ਜਾਂ ਆਉਣ ਨਹੀਂ ਦਿੱਤਾ ਹੈਗਾ।
ਹੂੰ ਹੂੰ ਹੂੰ
ਗੁਰੂ ਜੀ ਦੇ ਸਾਰੇ ਯੁੱਧਾਂ ਦਾ ਜਰਨੈਲ
ਹੂੰ
ਭਾਈ ਜੈਤਾ ਸੀ।
ਹੂੰ
ਜਦ ਇਹਨੂੰ ਬ- ਬੰਦੂਕਚੀ ਪ੍ਰਵੀਨ ਕਿਹਾ ਜਾਂਦਾ ਸੀ, ਦੋ ਬੰਦੂਕਾਂ ਚਲਾ, ਘੋੜੇ ਤੇ ਬੈਠ ਕੇ ਦੋ ਬੰਦੂਕਾਂ ਚਲਾਉਂਦਾ ਸੀ, ਨਿਸ਼ਾਨੇ ਵੀ ਲਾ ਲੈਂਦਾ ਸੀ।
ਹੂੰ
ਔਰ ਪਹਾੜੀ ਰਾਜੇ ਤਾਂ ਡਰਦੇ ਸੀ ਵੀ ਜੇ ਕੋਈ ਗੱਲਬਾਤ ਹੈ ਯੋਧਾ, ਉਹ ਕਹਿੰਦਾ ਸਾਹਮਣੇ ਤਾਂ ਖੜਾ ਹੈ ਉਹ ਭਾਈ ਜਰਨੈਲ ਗੁਰੂ ਦਾ।
ਅੱਛਾ।
ਤੇ ਉਹ ਇਸ ਤਰ੍ਹਾਂ ਦੀ ਦਹਿਸ਼ਤ ਸੀ ਜਿਵੇਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ hari singh nalwa ਦੀ ਦਹਿਸ਼ਤ ਸੀ ਪਠਾਣਾਂ 'ਚ।
ਹਾਂ ਹਾਂ
ਬੱਚਿਆਂ ਨੂੰ ਕਹਿੰਦੀ ਸੀ ਦੁੱਧ ਪੀ ਲੈ, ਨਹੀਂ ਤਾਂ ਆਉਂਦਾ ਹੈ ਨਲਵਾ।
ਹੂੰ
ਤੇ ਪਹਾੜੀ ਰਾਜੇ ਵੀ ਐਂ ਡਰਦੇ ਸੀ ਵੀ ਅਜੇ ਉਹ ਭਾਈ ਜੈਤਾ ਹੋਊਗਾ ਉੱਥੇ, ਭਾਈ ਜੈਤਾ ਹੁੰਦਾ।
ਹੂੰ
ਇਹ ਗੱਲ ਜਿਹੜੀ ਹੈ ਜਿਸ ਢੰਗ ਨਾਲ ਪੇਸ਼ ਕਰਨੀ ਚਾਹੀਦੀ ਸੀ ਇਤਿਹਾਸਕਾਰਾਂ ਨੂੰ, ਉਸ ਢੰਗ ਨਾਲ ਨਹੀਂ ਪੇਸ਼ ਕੀਤੀ ਗਈ।
ਹੂੰ
ਨਹੀਂ, ਉਹ ਤਾਂ ਬਹੁਤ ਅਦੁੱਤੀ ਜਰਨੈਲ ਸੀ, ਵਿਲੱਖਣ ਜਰਨੈਲ ਸੀ, ਜਿਸ ਨੇ ਜਿੰਨੀਆਂ ਜੰਗਾਂ ਚਾਹੇ ਆਪਣੇ ਸੁਰੱਖਿਆ 'ਚ ਲੜੀਆਂ, ਬਚਾਅ 'ਚ ਲੜੀਆਂ, ਉਹਨਾਂ ਨੇ ਹਮਲਾਵਰ ਕਿਤੇ ਵੀ ਨਹੀਂ ਹੋਏ, ਕਿਸੇ ਵੀ, ਨਾ ਪਹਾੜੀ ਰਾਜਿਆਂ ਤੇ ਨਾ ਮੁਗਲਾਂ ਤੇ।
ਹੂੰ ਹੂੰ ਬਿਲਕੁਲ। ਹੂੰ
ਉਹਨਾਂ ਉੱਤੇ ਚੜ੍ਹ ਕੇ ਆਈਆਂ ਫੌਜਾਂ ਨੂੰ ਉਹਨਾਂ ਨੇ ਰੋਕਿਆ, ਲੇਕਿਨ ਉਹ ਜਿੰਨਾ ਚਿਰ ਕੋਈ ਜੰਗ ਘੱਟ ਗਿਣਤੀ ਹੁੰਦੇ ਹੋਏ ਵੀ ਹਾਰੇ ਨਹੀਂ, ਜਾਂ ਸ਼ਹੀਦੀਆਂ ਦੇਤੀਆਂ ਜਾਂ ਜਿੱਤੇ।
ਹੂੰ ਬਿਲਕੁਲ। ਹੂੰ ਹੂੰ
ਤੇ ਇਹੀ ਚਮਕੌਰ ਦੀ ਗੜ੍ਹੀ ਵਿੱਚ ਜਦੋਂ ਬਹੁਤ ਥੋੜੇ ਸਿੰਘ ਰਹਿ ਜਾਂਦੇ ਆ, ਜਿੱਥੇ ਅਹ ਭਾਈ ਜੀਵਨ ਸਿੰਘ ਦੀ ਸ਼ਹੀਦੀ ਹੁੰਦੀ ਹੈ, ਉੱਥੇ ਵੀ ਆਖਰੀ ਜਿਹੜੇ ਸਮੇਂ 'ਚ ਵੀ ਉੱਥੇ ਪੰਜ ਸੱਤ ਸਿੰਘ ਰਹਿ ਗਏ ਸੀ।
ਹੂੰ ਹਾਂ
ਜਦੋਂ ਗੁਰੂ ਨੂੰ ਕਿਹਾ ਵੀ ਤੁਸੀਂ ਚਲੇ ਜਾਓ, ਤੁਸੀਂ ਤੁਸੀਂ ਜਿਉਂਦੇ ਰਹੋਗੇ, ਤੁਸੀਂ ਤਾਂ ਲੱਖਾਂ ਸਿੱਖ ਆਪਣੇ ਨਾਲ ਜੋੜ ਲਓਗੇ, ਤੁਸੀਂ ਫਿਰ ਦੁਬਾਰਾ ਖੜੀ ਕਰ ਲਓਗੇ ਫੌਜ, ਜੇ ਤੁਹਾਨੂੰ ਕੁਝ ਹੋ ਗਿਆ ਅਸੀਂ ਅਸੀਂ ਕੁਝ ਨਹੀਂ ਕਰਨ ਵਾਲੇ।
ਹੂੰ ਹੂੰ
ਤਾਂ ਉੱਥੇ ਫਿਰ ਉਹ ਜਿਹੜੇ ਨੇ ਗੁਰੂ ਉੱਥੋਂ ਨਿਕਲਦੇ ਨੇ ਮਾਛੀਵਾੜੇ ਵੱਲ ਨੂੰ, ਮਾਛੀਵਾੜੇ ਤੋਂ ਫਿਰ ਇੱਧਰ ਨੂੰ ਹੁੰਦੇ ਹੋਏ ਉਹ ਜਾਂਦੇ ਨੇ ਖਦਰਾਣੇ ਦੀ ਢਾਬ ਵੱਲ, ਫਿਰ ਉੱਥੋਂ ਇੱਥੇ ਯੁੱਧ ਹੁੰਦਾ ਚਾਲੀ ਮੁਕਤੇ ਜਦੋਂ ਆਉਂਦੇ ਨੇ, ਫਿਰ ਉੱਥੋਂ ਨਿਕਲਦੇ ਨੇ ਉਹ ਦਮਦਮਾ ਸਾਹਿਬ ਵੱਲ, ਜਿੱਥੇ ਦਮ ਮਾਰ ਕੇ ਫਿਰ ਉਦੋਂ ਗਾਂਹ ਇੱਕ ਲੰਬੇ ਇੱਕ ਹੋਰ ਇਤਿਹਾਸ ਹੈ ਵੀ ਫਿਰ ਉਹ ਔਰੰਗਜ਼ੇਬ ਦੇ ਮਗਰ ਜਾਂਦੇ, ਜਦੋਂ ਸੱਦਿਆ ਸੀ ਉਹਨੇ, ਚਿੱਠੀ ਲਿਖੀ ਸੀ, ਜ਼ਫਰਨਾਮਾ ਖਤ ਲਿਖਿਆ ਸੀ, ਜਿਹਨੂੰ ਪੜ੍ਹ ਕੇ ਔਰੰਗਜ਼ੇਬ ਜਿਹੜਾ ਹੈ ਇੰਨਾ ਤਣਾਅ 'ਚ ਤੇ ਆ ਗਿਆ ਸੀਗਾ, ਇੰਨਾ ਜਾਣੀ ਉਹ ਨਮੋਸ਼ੀ 'ਚ ਆ ਗਿਆ ਸੀ, ਉਹਦੀ ਮੌਤ ਹੋ ਗਈ ਤੇ ਗੁਰੂ ਸਾਹਿਬ ਨੰਦੇੜ ਵੱਲ ਨਿਕਲ ਜਾਂਦੇ ਆ।
ਹੂੰ ਹੂੰ ਜੀ, ਹੂੰ
ਇਹ ਇੱਕ ਵੱਖਰਾ ਹੈ। ਪਰ ਉੱਥੇ ਜਦੋਂ ਭਾਈ ਜੈਤਾ ਤੇ ਕੁਝ ਸਿੰਘ ਰਹਿ ਗਏ ਸੀ, ਔਰ ਜਦੋਂ ਉਹਨਾਂ ਨੇ ਕਿਹਾ ਵੀ, ਗੁਰੂ ਨੇ ਕਿਹਾ ਵੀ ਭੁਲੇਖਾ ਬਣਿਆ ਰਹਿਣਾ ਚਾਹੀਦਾ ਵੀ ਗੁਰੂ ਹੈਗੇ ਨੇ, ਤੇ ਉਹ ਆਪਣੀ ਕਲਗੀ ਤੇ ਪੋਸ਼ਾਕ ਦਿੰਦੇ ਨੇ।
ਹੂੰ
ਇਹਦੇ ਗਾਂਹ ਫਿਰ ਵਿਵਾਦ ਬਣੇ ਹੋਏ ਨੇ। ਇਹਨੂੰ ਕਿ ਇਤਿਹਾਸ ਜੋ ਅਸੀਂ ਕਰੀਏ ਕਿ ਉੱਥੇ ਫਿਰ ਕੋਈ ਕਹਿੰਦਾ ਭਾਈ ਸੰਗਤੇ ਨੂੰ ਕਲਗੀ ਲਾਈ ਸੀ, ਕੋਈ ਇਤਿਹਾਸਕਾਰ ਕਹਿੰਦਾ ਵੀ ਭਾਈ ਜੈਤੇ ਨੂੰ, ਭਾਈ ਜੀਵਨ ਸਿੰਘ ਨੂੰ ਕਲਗੀ ਲਾਈ ਸੀ। ਇੱਥੇ ਫਿਰ ਡਾਵਾਂ ਡੋਲ ਸਥਿਤੀ ਹੈ। ਪਰ ਗੁਰੂ ਦੇ ਜਿਹੜੇ ਬਵੰਜਾ ਕਵੀ ਸੀ, ਉਹਨਾਂ ਵਿੱਚ ਇੱਕ ਕਵੀ ਕੰਕਣ ਹੈ,
ਹੂੰ
ਉਹ ਉਹਨਾਂ ਨੇ ਇੱਕ ਦਸ਼ਮ ਗੁਰੂ ਕਥਾ ਲਿਖੀ ਹੈ, ਦਸਾਂ ਗੁਰੂਆਂ ਦੀ ਕਥਾ ਜਿਹੜੀ ਲਿਖੀ ਹੈ। ਇੱਕ ਤਾਂ ਉਹ ਸਮਕਾਲੀ ਸੀ ਗੁਰੂ ਦੇ, ਇੱਕ ਉਹਨਾਂ ਦੇ ਨਾਲ ਉੱਥੇ ਰਹਿੰਦੇ ਸੀ। ਉਹ ਆਪਣੇ ਉਸ ਲਿਖਦੇ ਨੇ ਉਹਦੇ ਚ ਦਈ ਆਪਣੀ ਦਈ ਆਪਣੀ ਪੋਸ਼ਾਕ ਪਹਿਰਾਏ, ਸਿਰ ਕਲਗੀ ਦਈ ਲਗਾਏ, ਜੀਵਨ ਸਿੰਘ ਕੋ ਬੁਰਜ ਬਿਠਾਏ, ਤਜ ਗੜੀ ਗੁਰੂ ਗੋਬਿੰਦ ਸਿੰਘ ਜਾਏ।
ਹੂੰ
ਇਹ ਸ਼ਬਦ ਉਹਦੇ ਚ ਮਿਲਦਾ ਹੈ ਛਿਆਹਠ ਪੰਨੇ ਤੇ।
ਪਰਮਾਤਮਾ ਮਿਲਦਾ।
ਇਹ ਇੱਕ ਪ੍ਰਮਾਣ ਹੈ। ਪਹਿਲਾਂ ਮੈਂ ਇਹ ਨਾਵਲ ਲਿਖਦਿਆਂ ਮੈਂ ਦੁਬਿਧਾ ਵਿੱਚ ਫਸਿਆ ਹੋਇਆ ਸੀ, ਮੈਂ ਕਿਹਾ ਇਹ ਵਿਵਾਦ ਖੜਾ ਹੋਣਾ ਹੈ, ਕਹਿਣਗੇ ਵੀ ਸੰਗਤ ਨੂੰ ਕਲਗੀ ਲਾਈ ਸੀ। ਫਿਰ ਮੈਂ ਕਈ ਥਾਂ ਹੋਇਆ ਵੀ ਵਿਵਾਦ, ਮੈਂ ਕਿਹਾ ਵੀ ਤੁਸੀਂ ਐਂ ਕਰੋ ਵੀ ਮੇਰੇ ਕੋਲ ਤਾਂ ਆਹ ਇੱਕ ਪ੍ਰਮਾਣ ਸੀ, ਤੇ ਮੈਂ ਇਸ ਪ੍ਰਮਾਣ ਤੋਂ ਜਿਹੜੀ ਕਲਗੀ ਜੀਵਨ ਸਿੰਘ ਦੇ ਲਾਈ ਹੈ ਪੋਸ਼ਾਕ, ਮੈਂ ਕਿਹਾ ਉਹ ਕਿਹਾ ਵੀ ਸਿਰ ਕਲਗੀ ਦੇਈ ਸਜਾਏ, ਦਈ ਆਪਣੀ ਪੋਸ਼ਾਕ ਪਹਿਰਾਏ, ਜੀਵਨ ਸਿੰਘ ਕੋ ਬੁਰਜ ਬਿਠਾਏ।
ਜੀ।
ਮੈਂ ਕਿਹਾ ਉਹ ਜੀਵਨ ਉਹ ਬਿਠਾ ਕੇ ਗਏ ਆਪਣੀ ਪੋਸ਼ਾਕ ਪਹਿਰਾ ਕੇ, ਤਜ ਗੜੀ ਗੁਰੂ ਗੋਬਿੰਦ ਸਿੰਘ ਜਾਏ, ਫਿਰ ਛੱਡ ਕੇ ਜਾਂਦੇ ਆ ਗੜੀ ਉਹ। ਤੇ ਮੈਂ ਕਿਹਾ ਵੀ ਮੈਂ ਇਦੋਂ ਵੱਡਾ ਪ੍ਰਮਾਣ ਤਾਂ ਮੇਰੇ ਕੋਲ ਕੋਈ ਹੈ ਨਹੀਂ ਸੀ। ਹਾਂ, ਤੁਸੀਂ ਤੁਹਾਨੂੰ ਨਹੀਂ ਹਜ਼ਮ ਹੁੰਦੀ, ਤੁਸੀਂ ਭਾਈ ਸੰਗਤ ਦੇ ਕਲਗੀ ਲਾ ਦਿਓ, ਮੈਨੂੰ ਤਾਂ ਕੋਈ ਇਤਰਾਜ਼ ਨਹੀਂ, ਨਾ ਮੈਂ ਕੁਝ ਕਹਿਣਾ ਤੁਹਾਨੂੰ, ਤੁਸੀਂ ਲਾ ਲਓ, ਕੋਈ ਗੱਲ ਨਹੀਂ, ਪਰ ਮੇਰੇ ਨਾਲ ਦੇ ਵਿੱਚ ਉਹ ਨਾਇਕ ਸੀ ਮੇਰਾ, ਔਰ ਮੇਰੇ ਕੋਲ ਇੱਕ ਪ੍ਰਮਾਣ ਸੀ, ਮੈਂ ਕਿਹਾ ਵੀ ਉਹ ਲਾਈ ਕਲਗੀ, ਇਹਦੇ ਚ ਕੋਈ ਗੱਲ ਨਹੀਂ।
ਹਾਂ। ਹੂੰ ਜੀ। ਜੀ।
ਤੇ ਉੱਥੇ ਉਹ ਗੁਰੂ ਦੀ ਉਹਦੀ ਗੁਰੂ ਆਪਣੇ ਭਾਈ ਜੈਤੇ ਦੀ ਸ਼ਹੀਦੀ ਹੁੰਦੀ ਹੈ।
ਹੂੰ
ਬਾਹਰ ਫੌਜਾਂ ਬਹੁਤ ਗਿਣਤੀ ਚ ਹੁੰਦੀਆਂ, ਛੇ ਸੱਤ ਸਿੰਘ ਕੀ ਕਰਨਗੇ, ਉਹ ਘਿਰੇ ਜਾਂਦੇ ਨੇ, ਘਿਰੇ ਜਾਂਦੇ ਨੇ ਤੇ ਉਹ ਉੱਥੇ ਸ਼ਹੀਦੀ ਹੋ ਜਾਂਦੀ। ਤਾਂ ਫਿਰ ਉਹ ਸੀਸ ਲੈ ਕੇ, ਉਹ ਕਿਉਂਕਿ ਕਲਗੀ ਔਰ ਪੋਸ਼ਾਕਾ ਸੀਗਾ, ਉਹ ਉਹ ਜਾਣੀ ਉਹ ਉਹ ਸਮਝਦੇ ਨੇ ਵੀ ਗੁਰੂ ਗੋਬਿੰਦ ਸਿੰਘ ਦਾ ਅਸੀਂ ਕਤਲ ਕਰ ਦਿੱਤਾ, ਅਸੀਂ ਮਾਰ ਲਿਆ, ਤੇ ਉਹ ਸੀਸ ਲੈ ਕੇ ਜਾ ਰਹੇ, ਖੁਸ਼ ਹੋ ਰਹੇ ਆ।
ਹਾਂ। ਹੂੰ। ਹੂੰ।
ਤੇ ਇੱਥੇ ਵੀ ਇੱਕ ਮੇਰੇ ਯਾਦ ਨਹੀਂ ਹੈ, ਉੱਥੇ ਵੀ ਉਹ ਦੱਸਦੇ ਨੇ ਵੀ ਉਹ ਜਦੋਂ ਲੈ ਕੇ ਜਾ ਰਹੇ ਸੀਸ ਤੇ ਬੜੇ ਖੁਸ਼ ਹੋ ਰਹੇ ਆ ਵੀ ਅਸੀਂ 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 ਗੁਰੂ ਨੂੰ ਮਾਰ ਲਿਆ। ਤੇ ਉਹ ਲੇਕਿਨ ਉਹ ਜਦੋਂ ਸੂਬਾ ਸਰਹੰਦ ਕੋਲੇ ਪਹੁੰਚਦੇ ਸੀਸ ਲੈ ਕੇ, ਉਹ ਹੈਰਾਨ ਹੋ ਜਾਂਦਾ ਵੀ ਇਹਦਾ ਗੁਰੂ ਦਾ ਸੀਸ ਹੀ ਨਹੀਂ ਹੈ, ਇਹ ਤਾਂ ਉਹਨਾਂ ਦੇ ਜਰਨੈਲ ਦਾ ਸੀਸ ਹੈ, ਉਹ ਪਛਾਣਦਾ ਸੀਗਾ।
ਹੂੰ। ਹੂੰ।
ਤੇ ਉਹ ਸਾਰੀਆਂ ਗੱਲਾਂ ਜਿਹੜੀਆਂ, ਉਦੋਂ ਮੇਰਾ ਨਾਵਲ ਇੱਥੇ ਹੀ ਖਤਮ ਹੁੰਦਾ ਵੀ ਇੱਕ ਸੀਸ ਕੁਝ ਵਰੇ ਪਹਿਲਾਂ ਚਾਂਦਨੀ ਚੌਕ ਤੋਂ ਦਿੱਲੀ ਵੱਲ ਆ ਰਿਹਾ ਸੀ, ਇੱਧਰ ਪੰਜਾਬ ਵੱਲ ਆ ਰਿਹਾ ਸੀ, ਅਨੰਦਪੁਰ ਸਾਹਿਬ ਵੱਲ।
ਹੂੰ। ਬਿਲਕੁਲ।
ਅੱਜ ਇੱਧਰੋਂ ਇੱਕ ਸੀਸ ਜਿਹੜਾ ਦਿੱਲੀ ਵੱਲ ਜਾ ਰਿਹਾ ਹੈ।
ਜਾ ਜੀ।